ਹਾਂ, ਗਾਂਹ ਹੋ ਗਏ ਬੜਾ।
ਆਹ ਦੋਸਤੋ, ਆਹ ਪੀਲਾ ਪੰਜਾ ਚੱਲਿਆ ਹੋਇਆ ਜੇਸੀਬੀ ਨਾਲ ਜਲਾਲਿਆਣਾ ਰੋਡ ਕੋਟਕਪੂਰੇ ਵਿੱਚ ਕਾਰਵਾਈ।
ਭਗਵੰਤ ਮਾਨ ਦੀ ਅਗਵਾਈ ਚ। ਲਾਈਟ ਬੰਦ ਆ, ਲਾਈਟ ਬੰਦ ਕੀਤੀ ਵੀ ਆ, ਪਰਮਿਟ ਲਿਆ ਹੋਇਆ।
ਮਾਨ ਸਾਹਿਬ, ਬਹੁਤ ਵਧੀਆ ਤੁਸੀਂ ਕੰਮ ਕੀਤਾ ਹੈ। ਇਹ ਤਿੰਨ ਸਾਲ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ। ਆਹ ਵੇਖੋ ਕਿੰਨੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਆਹ ਚਿੱਟੇ ਵਾਲਿਆਂ ਨੇ ਹੀ ਬਣਾਈਆਂ ਹੋਈਆਂ ਵੇਚ ਕੇ। ਠੀਕ ਹੋ ਗਿਆ, ਵਧੀਆ ਹੋ ਗਿਆ ਭੈਣ, ਬਹੁਤ ਵਧੀਆ। ਇਹ ਜੋ ਕੰਮ ਤਿੰਨ ਸਾਲ ਪਹਿਲਾਂ ਹੋਣਾ ਚਾਹੀਦਾ ਸੀ, ਤਿੰਨ ਸਾਲ ਲੇਟ ਹੋਇਆ, ਫਿਰ ਵੀ ਦੇਰ ਆਏ ਦਰੁਸਤ ਆਏ। ਬਹੁਤ ਵਧੀਆ ਜੀ।
ਉਹ ਹੈਗੀ ਟਰਾਲੀ ਨਾਲ ਹੀ।
ਸ਼ੇਅਰ ਵੀ ਕਰੀ ਚੱਲਿਓ ਦੋਸਤੋ, ਇਹ ਜਿਹੜੇ ਮੇਰੇ ਨਾਲ ਅਟੈਚ ਹੋਈ ਜਾਣਗੇ ਉਹ ਸ਼ੇਅਰ ਕਰੀ ਚੱਲਿਓ। ਕੋਟਕਪੂਰੇ ਵਿੱਚ ਹੋ ਰਿਹਾ ਇਹ ਨਸ਼ੇ ਦੇ ਖਿਲਾਫ ਕਾਰਵਾਈ, ਜਲਾਲਿਆਣਾ ਰੋਡ, ਇੰਦਰਾ ਕਲੋਨੀ, ਕੋਟਕਪੂਰਾ ਫਾਟਕ ਟੱਪ ਕੇ। ਇਹ ਸਾਰੀਆਂ ਬਿਲਡਿੰਗਾਂ ਉਹਨਾਂ ਲੋਕਾਂ ਦੀਆਂ ਬਣੀਆਂ ਤਕਰੀਬਨ ਤਕਰੀਬਨ। ਵੱਡੀ ਕਾਰਵਾਈ ਹੋ ਰਹੀ ਹੈ ਪੁਲਿਸ ਵੱਲੋਂ, ਸਾਰੇ ਸਿਵਲ ਪ੍ਰਸ਼ਾਸਨ ਵੱਲੋਂ।
ਮੈਂ ਤਨਖਾਹ ਪੂਰੀ ਲਾਉਂਗਾ ਜਿੰਨਾ ਚਿਰ ਜੇਲ੍ਹ ਚ ਰਹਿ ਗਏ ਹਾਂ।
ਜਦੋਂ ਫਰਾਈ ਕੋਈ ਸਾਬਤ ਨਹੀਂ ਹੋਈ। ਜੇਲ੍ਹ ਵਾਲੀ ਤਾਂ ਨਹੀਂ।
ਤਸਕਰਾਂ ਦੇ ਖਿਲਾਫ ਆਹ ਦੇਖੋ ਜੀ, ਆ ਨਾ ਕੂੜਾ ਚੱਕਦੇ ਆ ਸਵੇਰੇ ਇਹ ਜਿਹੜੇ ਆਪਣੇ ਕਹਿ ਦਿੰਦੇ ਆ ਵੀ ਇਹ ਜਿਹੜੀਆਂ ਬੁੜੀਆਂ ਤੇ ਬੰਦੇ ਜਿਹੜੇ ਕਬਾੜ ਦਾ ਕੰਮ ਕਰਦੇ, ਇਹਨਾਂ ਦੀ ਕੋਠੀਆਂ ਵੇਖੋ, ਘੱਟੋ ਘੱਟ ਸੱਠ ਸੱਠ ਲੱਖ ਰੁਪਏ ਦੀਆਂ, ਕਰੋੜ ਕਰੋੜ ਰੁਪਏ ਦੀਆਂ ਕੋਠੀਆਂ ਬਣੀਆਂ ਹੋਈਆਂ। ਇਹ ਨਸ਼ਾ ਵੇਚਦੇ ਹੁੰਦੇ ਸੀਗੇ ਇੱਧਰਲੇ, ਕਿਸੇ ਵੀ ਬੰਦੇ ਨੂੰ ਇਹ ਨਿਕਲਣ ਨਹੀਂ ਦਿੰਦੇ ਹੁੰਦੇ ਸੀਗੇ। ਮਾਨ ਸਾਹਿਬ, ਵਧਾਈ ਦੇ ਪਾਤਰ ਹੋ ਤੁਸੀਂ। ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ ਆ, ਬਹੁਤ ਖੁਸ਼ ਹੈ। ਤੇ ਮੈਂ ਤੁਹਾਡੇ ਇਸ ਚੈਨਲ ਰਾਹੀਂ ਮੈਂ ਆਪਦੇ ਫੇਸਬੁੱਕ ਤੋਂ ਇਹ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਬਈ ਕਈ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਨਾ, ਜਿਹੜੇ ਕਾਲੀਆਂ ਭੇਡਾਂ ਆਈਆਂ ਪਾਰਟੀ ਦੇ ਵਿੱਚ, ਉਹ ਛਡਾ ਕੇ ਲਿਆਉਂਦੀਆਂ ਨਸ਼ਾ ਤਸਕਰਾਂ ਨੂੰ, ਉਹਨਾਂ ਦਾ ਨਾਂ ਨਸ਼ਰ ਕੀਤਾ ਜਾਵੇ ਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ। ਇਹ ਪਾਰਟੀ ਬਦਨਾਮ ਕਰ ਰਹੇ। ਇਹ ਕਈ ਲੋਕ ਜਾਂਦੇ ਆ ਜੀ ਨਸ਼ਾ ਤਸਕਰਾਂ ਦੇ ਪਿੱਛੇ ਚਲੇ ਜਾਂਦੇ ਆ ਤੇ ਉਹਨਾਂ ਨੂੰ ਛਡਾ ਦਿੰਦੇ ਛਡਾ ਦਿੰਦੇ ਸੀਗੇ। ਤੇ ਇਹ ਸੂਚਨਾਵਾਂ ਸਾਡੇ ਲੋਕਾਂ ਦੇ ਵਿੱਚ ਵੀ ਆਈਆਂ, ਇਕੱਠੀਆਂ ਹੋਈਆਂ ਹੈਗੀਆਂ। ਤੇ ਹੱਥ ਜੋੜ ਕੇ ਬੇਨਤੀ ਹੈ ਬਈ ਐਸੇ ਜਿਹੜੇ ਪਾਰਟੀ ਵਰਕਰ ਹੈ, ਜਿਹੜੇ ਉਹਨਾਂ ਦੀ ਸਪੋਰਟ ਕਰਦੇ ਨਸ਼ਾ ਤਸਕਰਾਂ ਦੀ, ਉਹਨਾਂ ਨੂੰ ਨੰਗਾ ਕੀਤਾ ਜਾਵੇ। ਸਾਰੇ ਐਸਐਸਪੀ ਸਾਹਿਬ ਨੂੰ ਜਿਹੜਾ ਹੈਗਾ ਤੁਸੀਂ ਇੱਕ ਆਰਡਰ ਕੱਢੋ ਬਈ ਕਿਸੇ ਨੂੰ ਜੇ ਕੋਈ ਬੰਦਾ ਛਡਾਉਣ ਆਉਂਦਾ ਹੈਗਾ, ਉਹਦਾ ਨਾਂ ਪਤਾ ਲੈ ਕੇ ਉਹਨੂੰ ਵੀ ਨਸ਼ਰ ਕੀਤਾ ਜਾਵੇ। ਸਰ, ਇਹ ਵੱਡੀ ਕਾਰਵਾਈ ਤੁਸੀਂ ਬਹੁਤ ਵਧੀਆ ਕਦਮ ਚੱਕਿਆ ਨਸ਼ਾ ਤਸਕਰਾਂ ਦੇ ਖਿਲਾਫ। ਤੇ ਨਸ਼ਾ ਸਾਰੇ ਹੀ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ ਵਿਚਾਰੇ, ਸਾਰੇ ਬਹੁਤ ਵਧੀਆ ਕੰਮ ਕਰਦੇ। ਉਹਨਾਂ ਦੇ ਵੀ ਧੀ ਪੁੱਤ ਇਸ ਦੇਸ਼ ਦੇ ਅੰਦਰ ਪੜ੍ਹਦੇ ਪੜ੍ਹੇ ਲਿਖਦੇ ਲਿਖਦੇ ਆ ਜੀ ਉਹ ਵੀ, ਤੇ ਉਹਨਾਂ ਨੂੰ ਵੀ ਜਿਹੜਾ ਹੈਗਾ ਡਰ ਹੈ ਨਸ਼ਾ ਵੀ ਸਾਡਾ ਪੁੱਤ ਕਿਤੇ ਨਸ਼ੇ ਤੇ ਨਾ ਲੱਗ ਜੇ। ਤੇ ਆਪਾਂ ਨਸ਼ਾ ਜੇ ਖਤਮ ਕਰ ਦਈਏ, ਅੱਧੀ ਜਿਹੜੇ ਲੋਕ ਬਚ ਜਾਣਗੇ। ਵੱਡੀ ਕਾਰਵਾਈ ਹੈ, ਸ਼ੇਅਰ ਵੀ ਕਰੀ ਚੱਲਿਓ ਦੋਸਤੋ ਇਸ ਨੂੰ। ਤੇ ਕਿੰਨੀਆਂ ਵੱਡੀਆਂ ਵੱਡੀਆਂ ਕੋਠੀਆਂ ਪਾਈਆਂ ਹੈ। ਇਹ ਜੋ ਕਾਰਵਾਈ ਹੋ ਰਹੀ ਹੈ ਜਲਾਲਿਆਣਾ ਰੋਡ, ਇੰਦਰਾ ਕਲੋਨੀ ਫਾਟਕ ਟੱਪ ਕੇ ਕੋਟਕਪੂਰੇ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇਹ ਕਾਰਵਾਈ ਹੋ ਰਹੀ ਹੈ ਨਸ਼ਾ ਤਸਕਰਾਂ ਦੇ ਖਿਲਾਫ। ਬਹੁਤ ਵਧੀਆ ਜਿਹੜਾ ਹੈਗਾ ਇਹ ਸੁਨੇਹਾ ਜਾ ਰਿਹਾ। ਇਹ ਹੁਣ ਸੁਣਨ 'ਚ ਆਇਆ ਵੀ ਇੱਧਰ ਦੀ ਇਹ ਕਿਸੇ ਬੰਦੇ ਨੂੰ ਨਿਕਲਣ ਨਹੀਂ ਦਿੰਦੇ ਸੀ ਦਿਨੇ ਜਾਂ ਸ਼ਾਮ ਨੂੰ, ਰਾਤ ਨੂੰ ਤਾਂ ਕੋਈ ਬੰਦਾ ਆ ਹੀ ਨਹੀਂ ਸਕਦਾ ਸੀਗਾ। ਤੇ ਉਹ ਡਰਦੇ ਹੁੰਦੇ ਸੀਗੇ ਵੀ ਸਾਨੂੰ ਕੋਈ ਇਹ ਬੰਦੇ ਜਿਹੜੇ ਹੈਗੇ ਆ ਆਹ ਲੁੱਟ ਨਾ ਲੈਣ। ਯਾਨੀ ਕਿ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਾਤਾ ਸੀਗਾ ਬਈ ਲੋਕ ਜਿਹੜੇ ਹੈਗੇ ਆ ਡਰਨ ਲੱਗ ਗਏ ਸੀਗੇ ਤੇ ਸਾਰੇ ਜਿਹੜੇ ਹੈਗੇ ਆ ਇਹ ਗਰੀਬ ਸੀ ਪਹਿਲਾਂ। ਮੈਂ ਇਹ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹਨਾਂ ਦੇ ਜਿਹੜੇ ਆ ਪਹਿਲਾਂ ਇਹ ਗਰੀਬ ਲੋਕ ਸੀਗੇ, ਗਰੀਬ ਹੀ ਆਏ ਇਹ ਤੇ ਆ ਅਮੀਰ ਬਣੇ ਆ। ਕਿਸ ਤਰ੍ਹਾਂ ਅਮੀਰ ਬਣੇ ਆ, ਹੁਣ ਤੁਸੀਂ ਕਮੈਂਟ 'ਚ ਦੱਸ ਸਕਦੇ ਹੋ। ਇਹ ਹਾਂ, ਤਰਪਾਲਾਂ ਤਰਪਾਲਾਂ ਦੀ ਝੁੱਗੀਆਂ ਸੀਗੀਆਂ। ਇਹ ਪਹਿਲਾਂ ਨਾ ਜੈਤੋ ਚੁੰਗੀ ਤੇ ਰਹਿੰਦੇ ਸੀ ਇਹਨਾਂ ਦੇ ਪਰਿਵਾਰ, ਜਿਹੜੇ ਪਿੱਛੋਂ ਸੇ ਪਰਿਵਾਰ ਸੀਗੇ। ਆ ਵੇਖੋ ਪੂਰਾ ਸੀਮੈਂਟ, ਮੇਰੇ ਖਿਆਲ ਨਾਲ ਵੀ ਵਧੀਆ ਤਰੀਕੇ ਨਾਲ ਜਿਵੇਂ ਕੋਈ ਬਣਾਉਂਦਾ ਨਾ, ਉਸ ਤਰੀਕੇ ਨਾਲ ਇਹਨਾਂ ਨੇ ਬਣਾ ਰੱਖੀ ਆ। ਝੁੱਗੀਆਂ ਵਾਲੇ ਬੰਦੇ ਸੀ ਇਹ। ਇਹ ਚੰਗੇ ਇਹਨਾਂ ਦੇ ਦਰਵਾਜ਼ੇ ਲੱਗੇ ਹੋਏ ਆ, ਚੰਗੇ ਇਹਨਾਂ ਦੇ ਸਾਰਾ ਕੁਝ ਹੈਗਾ। ਤੇ ਆਹ ਆਹ ਵੀ ਕੋਠੀ ਦੇਖੋ ਕਿੰਨੀ ਵਧੀਆ ਬਣੀ ਹੋਈ ਆ, ਕਰੋੜ ਰੁਪਏ ਦੀ ਕੋਠੀ ਬਣੀ ਹੋਊਗੀ। ਹੁਣ ਇੱਥੋਂ ਦੇ ਲੋਕ ਬੜੇ ਖੁਸ਼ ਆ ਇੰਦਰਾ ਕਲੋਨੀ ਦੇ, ਤੇ ਮੇਰੇ ਨਾਲ ਤਾਂ ਅਟੈਚ ਹੈਗੇ ਆ ਘੱਟੋ ਘੱਟ ਤੀਹ ਪੈਂਤੀ ਸਾਲ ਤੋਂ ਮੈਂ ਇਹਨਾਂ ਨੂੰ ਪਰਿਵਾਰਾਂ ਨੂੰ ਜਾਣਦਾ, ਜਿਹੜੇ ਇੱਥੇ ਗਰੀਬ ਦੂਸਰੇ ਲੋਕ ਰਹਿੰਦੇ ਆ, ਹੁਣ ਉਹ ਖੁਸ਼ ਆ। ਤੇ ਤੁਸੀਂ ਇਸ ਨੂੰ ਸ਼ੇਅਰ ਵੀ ਕਰੀ ਚੱਲਿਓ ਦੋਸਤੋ, ਪੰਜਾਬ ਦੇ ਅੰਦਰ ਫੈਲਾਓ। ਅੰਮ੍ਰਿਤਪਾਲ ਗਿੱਲ ਜੀ ਕਹਿੰਦੇ ਗੁੱਡ। ਮਾਨ ਸਾਹਿਬ ਧੰਨਵਾਦ ਤੁਹਾਡਾ, ਵੱਡੀ ਕਾਰਵਾਈ ਹੈ ਅੱਜ। ਨੂਰ ਸਾਰਾ ਪਲੇਨ ਕਰਕੇ ਜਾਇਓ ਜੀ। ਇਹ ਇਹ ਅਸੀਂ ਰਿਕੁਐਸਟ ਕਰਦੇ ਆ ਵੀ ਵੈਸੇ ਨਹੀਂ, ਸਾਰਾ ਪਲੇਨ ਕਰੋ ਇਹਨੂੰ। ਇਸ ਹਾਂ ਇਹ ਵੀ ਹੈਗਾ, ਇਹ ਵੀ ਅਟੈਚ ਹੈ। ਇਸ ਇਹ ਸਾਰੇ ਮਕਾਨਾਂ ਨੂੰ ਪੂਰਾ ਪਲੇਨ ਕਰਕੇ ਫੇਰ ਮਾਨ ਸਾਹਿਬ ਆਰਡਰ ਕਰੋ ਵੀ ਸਾਰਾ ਪਲੇਨ ਕਰਕੇ ਜਾਣ। ਇਹ ਪਲੇਨ ਕਰਨ ਇਹਨੂੰ, ਸਾਰੇ ਨੂੰ ਪਲੇਨ ਕਰਨ, ਨਹੀਂ ਤਾਂ ਉਹ ਜਿਹੜੇ ਆ ਡਰ ਨਹੀਂ ਜਾਏਗਾ। ਪਤਾ ਲੱਗੇ ਉਹਨਾਂ ਦੇ ਬੱਚਿਆਂ ਨੂੰ ਅੰਦਰ ਤੱਕ ਕੰਬ ਜਾਂਦਾ ਜਦੋਂ ਇਹੋ ਜਿਹੀ ਕਾਰਵਾਈ ਤੁਸੀਂ ਕੀਤੀ ਆ। ਬਹੁਤ ਵਧੀਆ ਕਾਰਵਾਈ ਹੈ, ਸ਼ੇਅਰ ਵੀ ਕਰੀ ਚੱਲੋ। ਆ ਵੇਖੋ, ਆ ਕੂੜਾ ਰੱਖਿਆ, ਆ ਆ ਆ ਚੀਜ਼ਾਂ ਇਹ ਚੱਕ ਕੇ ਲੈ ਕੇ ਆਉਂਦੇ ਆ ਸਵੇਰੇ, ਤੇ ਇਹਨਾਂ ਨੇ ਬਹਾਨਾ ਕੀ ਬਣਾ ਰੱਖਿਆ ਸੀਗਾ ਵੇਖੋ। ਆ ਆ ਆ ਇਹ ਡੰਗ ਹਿੱਲ ਜਿਹੜੇ ਹੈਗੇ ਆ, ਉਹਨਾਂ ਦੇ ਕੂੜਾ ਚੁੱਕ ਕੇ ਆਉਂਦੇ ਸੀਗੇ ਤੇ ਇਹ ਐਡੀਆਂ ਵੱਡੀਆਂ ਵੱਡੀਆਂ ਕੋਠੀਆਂ ਬਣਾ ਰੱਖੀਆਂ ਇਹਨਾਂ ਨੇ। ਆ ਆ ਕੋਠੀਆਂ ਇਹਨਾਂ ਦੀਆਂ। ਪਾਣੀ ਪਿਆ ਰਹੇ ਆ ਲੋਕ, ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਇੰਦਰਾ ਕਲੋਨੀ ਦੇ ਲੋਕ ਹੈ। ਹੋਰ ਵਧੀਆ ਸੇਵਾ ਵੀ ਕਰੋ। ਨਹੀਂ।
ਐਸਐਸਪੀ ਸਾਹਿਬ ਮੈਡਮ ਪੱਤਰਕਾਰਾਂ ਨੂੰ ਬਾਈਟ ਦੇ ਰਹੇ ਤੇ ਆਪ ਅਗਵਾਈ ਕਰ ਰਹੇ ਆ। ਲੋਕਾਂ ਦੇ ਵਿੱਚ ਪੋਜ਼ਿਟਿਵ ਸੁਨੇਹਾ ਗਿਆ। ਬਹੁਤ ਵਧੀਆ ਸੁਨੇਹਾ ਜਿਹੜਾ ਗਿਆ ਲੋਕਾਂ ਦੇ ਵਿੱਚ, ਇਹ ਜਿਹੜਾ ਇਹ ਢਾਹ ਰਹੇ ਆ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ। ਇਹਨੂੰ ਸ਼ੇਅਰ ਵੀ ਕਰ ਦਿਓ ਮੇਰੇ ਦੋਸਤੋ। ਸ਼ੇਅਰ ਕਰਨ ਨਾਲ ਇਹ ਹੋਏਗਾ ਬਈ ਨਸ਼ਾ ਤਸਕਰਾਂ ਦੇ ਵਿੱਚ ਜਿਹੜੇ ਹੈਗੇ ਆ ਭੱਜਣਾ ਪੈਣਗੀਆਂ ਤੇ ਉਹ ਸੌ ਵਾਰ ਸੋਚੂਗਾ। ਤੇ ਇਹਨਾਂ ਦੀ ਸਾਰੀ ਪ੍ਰਾਪਰਟੀ ਅਟੈਚ ਕਰ ਲੈਣੀ ਚਾਹੀਦੀ ਆ ਬਈ ਇਹਨਾਂ ਦੇ ਕਿਹੜੇ ਕਿਹੜੇ ਪਲਾਟ ਇਹਨਾਂ ਨੇ ਇਹਨਾਂ 'ਚ ਬਣਾਏ ਹੈਗੇ ਆ। ਸਰਕਾਰ ਆਪਣੇ 'ਚ ਜਿਹੜੇ ਹੈਗੇ ਆ ਮਰਜ਼ ਕਰੇ, ਖਜ਼ਾਨੇ 'ਚ ਵਿੱਚ ਲੈ ਕੇ ਜਾਵੇ। ਇਹਨੂੰ ਸ਼ੇਅਰ ਕੀਤਾ ਜਾਵੇ ਸਾਰੇ ਨੂੰ। ਹਾਂ
ਕੀ ਹੋਊਗਾ ਤੁਹਾਡੇ ਕਮੈਂਟ?
ਮੈਡਮ ਅੰਦਰ।